ਰੋਟੀ ਠਰ ਜੂਗੀ। ਸੁਰਲ ਸੁਰਲ ਕੀ ਵੇ। ਇੱਧਰ ਸਾਗ ਦੀ ਤਿਆਰੀ ਹੋ ਰਹੀ ਹੈ। ਹਾਂਜੀ, ਆਪਾਂ ਚੱਲੇ ਮੈਚ ਖੇਡਣ ਤੇ ਮਹਿਕ ਵੀ ਜਾਊਗਾ ਨਾਲ। ਤਿਆਰੀ ਆਪਾਂ ਕਰ ਲਈ ਹੈ। ਓਏ ਆਪਾਂ ਦੇਖਿਆ ਨੇ ਧੁੱਪ ਤੇ ਬੀਬੀ ਲੱਗੀ ਪਈ ਆਪਦੀ ਭੈਣ ਨਾਲ ਗੱਲਾਂ ਕਰਨ। ਮਾਸੀ ਉਹ ਵੀ ਬਠਿੰਡੇ ਹੀ ਰਹਿੰਦੀ ਹੈ।
ਹਾਂ ਹਾਂ, ਤੇ ਫਿਰ ਫੜਾ ਜੋਗੇ ਕਿ ਸੁਨੇਹਾ ਕਰ ਦੇਂਗੀ? ਕਿਵੇਂ ਭੇਜੇਗੀ? ਵੀ ਲੈ ਜਾਓ ਆ ਕੇ, ਵੀ ਲੈ ਜਾਓ ਆ ਕੇ, ਨਹੀਂ ਫਿਰ ਅਸੀਂ ਕਿਸੇ ਦੀ ਹੋਰ ਬਿਮਾਰ ਪਾਈਏ। ਠੀਕ ਠਾਕ ਸੀ, ਵਧੀਆ। ਅੱਛਾ।
ਸਾਗ ਮੰਗਾਈ ਜਾਂਦੀ ਆ ਆਪਦੀ ਭੈਣ ਤੋਂ,
ਉਹ ਫਿਰ ਤਾਂ ਅੱਜ
ਕਹਿੰਦੀ ਆ ਮੇਰੇ ਜੀਜੇ ਨੂੰ ਕਹਿੰਦੀ ਤੋੜ ਲਿਆਊਗੀ ਸਾਗ। ਹੂੰ
ਹਾਂ।
ਮਹਿਕ ਵੀ ਆਪਣੇ ਨਾਲ ਤੇ ਪਹੁੰਚਦੇ ਆਪਾਂ ਰਹਿ ਕੇ। ਪਹਿਲਾਂ ਜਾਣਾ ਚੰਨੂ, ਸਾਗ ਲਿਆ ਕੇ ਉੱਥੋਂ ਫਿਰ ਜਾਵਾਂਗੇ ਆਪਾਂ ਰਹਿ ਨੂੰ, ਫਿਰ ਮਿਲਦੇ ਆ ਉੱਥੇ ਕੀ ਬਣਦਾ ਮੈਚ ਦਾ ਅੱਜ ਵੇ ਦੇਖਦੇ ਆ। ਹਾਂਜੀ, ਆਪਾਂ ਚੱਲੇ ਆ ਖੇਡਣ, ਤੁਹਾਨੂੰ ਦੱਸਿਆ ਸੀਗਾ, ਜਾ ਰਹੇ ਆ ਰਸਤੇ 'ਚ। ਇਹ ਚੰਨੂ ਮਾਸੀ ਕੇ, ਮਾਸੀ ਦਾ ਮੁੰਡਾ ਪਾਈ ਜਾਂਦਾ ਮਕਾਨ, ਦਿਖਾਉਂਦੇ ਆ ਤੁਹਾਨੂੰ। ਬਿੱਲ ਵੇਖੀ ਜਾਂਦਾ ਬਾਈ ਬਿੱਲ। ਮਾਸੀ ਦੇ ਬੈਠੇ ਧੁੱਪ ਸੇਕੀ ਜਾਂਦੇ ਆ। ਪ੍ਰਾਹੁਣੇ ਨੇ ਲਾ ਰੱਖਿਆ ਟਰੈਕਟਰ ਦਾ ਟਾਇਰ ਕਸਮ ਤੇ।
ਪਾ ਉਤਰਾ ਹੁੰਦਾ ਉਹ।
ਹਾਂ, ਇਹਨੇ ਪਾਇਆ ਮਕਾਨ ਨਵਾਂ, ਦਿਖਾਉਂਦੇ ਆ ਤੁਹਾਨੂੰ। ਡਰਾਇੰਗ ਰੂਮ ਦਾ ਆਹ ਬਣਾ ਤੇ ਦੋ ਕਮਰੇ, ਇੱਥੇ ਰਸੋਈ ਆ ਜੂ ਹਨਾ। ਪੌੜੀਆਂ ਚੜਾ ਦੀਆਂ ਇੱਧਰੋਂ। ਪਿੱਛੇ ਥਾਂ ਛੱਡ ਲਿਆ ਥੋੜਾ ਜਿਹਾ।
ਆ ਜਾ ਲਾਲੀ, ਰੇਟਾ ਰੋਕ ਕੇ।
ਠੀਕ ਆ, ਆ ਗਿਆ ਚੌਂਕਾ ਤੇਰਾ ਬਣ ਯਾਰਾ। ਬੈਠ ਬੈਠ ਬਹੁਤ ਆ ਫੜੀ ਪੁੱਤ। ਠੀਕ ਆ। ਮੈਚ ਵੇਖਣ ਆ ਗਏ ਜੀ, ਪਾਸ ਵੀਆਈਪੀ ਵੀ ਹੈ, ਫੈਮਿਲੀ ਵੀ ਹੈ। ਦੇਖੋ ਕਿਵੇਂ ਐਂਟਰ ਹੋਣ ਦਿੰਦੇ ਆ। ਜਾਈ ਜਾਂਦੇ ਜੱਸੇ ਦੇ ਸਾਰੇ। ਪਾਸ ਅੱਠ ਨੌਂ ਹੈਗੇ ਆ।
ਇਹ ਵੱਡੇ ਇਕੱਠ ਦੇ ਰੂਪ ਵਿੱਚ ਸਾਹਮਣੇ ਬੈਠੇ ਹੋ, ਆਪਣੇ ਲਈ ਤਾੜੀ ਲਾਓ।
ਇਹ ਇਹ ਅਮਨ ਜੀ, ਇਹ ਸਾਡੇ ਪੰਜਾਬ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਲੋਕ ਨੇ, ਇਹ ਕਲਾ ਪ੍ਰੇਮੀ ਨੇ ਜਿਹੜੇ ਮਿਊਜ਼ਿਕ ਨੂੰ, ਐਕਟਿੰਗ ਨੂੰ, ਇਸ ਕਲਾ ਨੂੰ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਮੈਨੂੰ ਲੱਗਦਾ ਬਹੁਤ ਸਾਰੇ ਸਾਡੇ ਭਾਈ ਇਦਾਂ ਦੇ ਵੀ ਹੋਣੇ ਜਿਨ੍ਹਾਂ ਨੇ ਕੰਮ ਤੋਂ ਥੋੜਾ ਪਹਿਲਾਂ ਛੁੱਟੀ ਲੈ ਲਈ ਹੋਣੀ ਹੈ। ਸੋ ਇਸ ਪ੍ਰੋਗਰਾਮ ਨੂੰ, ਇਸ ਸ਼ਾਮ ਨੂੰ ਇੰਜੋਏ ਕਰਨ ਵਾਸਤੇ ਤੁਸੀਂ ਸਾਰੇ ਆਏ।
ਬਹੁਤ thanks. ਜਿੱਥੇ ਇਹਨਾਂ ਨੇ ਛੁੱਟੀ ਲਈ ਹੈ, ਤੁਹਾਨੂੰ ਪਤਾ ਕਿ ਮੈਂ ਵੀ ਕਿਤੋਂ ਛੁੱਟੀ ਲੈ ਕੇ ਆਈ ਹਾਂ।
ਉਹ
ਆਪਣਾ ਤੇ ਤੁਸੀਂ ਸਾਰਾ ਚਿੱਠਾ ਖੋਲਤਾ, ਮੈਂ ਫਲਾਣੀ ਫਿਲਮ ਕੀਤੀ, ਮੈਂ ਢਿਮਕਾਣੀ ਫਿਲਮ ਕੀਤੀ, ਮੇਰਾ ਉਹ ਕਰੈਕਟਰ ਸੀ।
ਨਹੀਂ ਨਹੀਂ ਨਹੀਂ, ਮੈਂ
ਕੁਝ ਮੇਰੇ ਬਾਰੇ ਵੀ ਚਾਨਣਾ ਪਾ ਦਿਓ, ਮੈਂ ਆਪਣੇ ਮੂੰਹ ਕਿਉਂ ਤਾਰੀਫਾਂ ਕਰਾਂ?
ਨਾ ਮੈਂ ਫਲਾਣੀ ਫਿਲਮ ਕੀਤੀ।
ਕੱਲ ਰਾਤ ਪਨੀਰ ਦੇ ਪਕੌੜੇ ਤੇ ਐ ਡਿੱਗੀ ਜਿਵੇਂ ਮੁਰਗੀ ਸਵੀਟ ਆ ਜਾ, ਆ ਜਾ। ਆਏ ਹਾਏ, ਕੋਈ ਤਲਾਕ ਹੋਣਾ ਨੀ ਭੈਣੇ, ਇਹਦਾ ਤਾਂ ਹੁਣ ਇੱਕੋ ਇਲਾਜ ਹੈ, ਬੁਲਾ ਲਾ ਜੀ।
ਹੁਣ ਅੱਗੇ ਦੱਸੋ ਕਿ ਅੱਗੇ ਇਸ ਸ਼ਾਮ ਨੂੰ ਅਸੀਂ ਕਿੱਦਾਂ ਤੋਰ ਰਹੇ?
ਸ਼ਾਮ ਨੂੰ ਅੱਗੇ ਤੋਰਨ ਤੋਂ ਪਹਿਲਾਂ ਇਸ ਖੂਬਸੂਰਤ ਸ਼ਾਮ ਦੇ ਲਈ ਜਿੰਨੇ ਵੀ ਮਹਿਮਾਨ, ਜਿੰਨੇ ਵੀ ਆਡੀਅੰਸ ਇੱਥੇ ਬੈਠੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬਠਿੰਡਾ ਬਹੁਤ ਲੱਕੀ ਤੁਸੀਂ ਲੋਕ ਹੋ, ਤੁਹਾਨੂੰ ਇਹੋ ਜਿਹੀਆਂ ਸੂਝਵਾਨ ਸ਼ਖਸੀਅਤਾਂ ਮਿਲੀਆਂ ਜਿਨ੍ਹਾਂ ਨੇ ਤੁਹਾਡੇ ਲਈ ਹਮੇਸ਼ਾ ਕੁਝ ਨਾ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੁਣ ਆ ਰਹੇ ਮੈਂ ਘਰੇ, ਚੱਲਦੇ ਆ ਘਰਾਂ ਨੂੰ। ਹਾਂਜੀ, ਖਾਧੀਆਂ ਕਚੌਰੀਆਂ ਤੇ ਗੋਲ ਗੱਪੇ, ਹਾਂ, ਇਹਨੇ ਚਾਕਲੇਟ ਖਾਧੀ ਆ। ਮੈਂ ਕਾ ਹਾਂ ਚਲੀਏ ਪੁੱਤ। ਲਓ ਵੀ, ਮੈਂ ਦੇ ਦੋਸਤ ਨੂੰ ਆਪਾਂ ਘਰੇ ਛੱਡਣ ਆ ਗਏ। ਤੇ ਚੰਗਾ ਬੇਟਾ, ਬਾਹਰ ਖੋਲ ਲਾ। ਹਾਂ, ਓਕੇ ਓਕੇ ਓਕੇ। ਛੱਡਣਾ ਸੀ ਬੱਚਾ, ਇਹਨੂੰ ਦਿਖਾ ਕੇ ਲਿਆਦਾ ਪ੍ਰੋਗਰਾਮ। ਵੀਆਈਪੀ ਕਾਰਡ ਤਾਂ ਆਪਣੇ ਕੋਲੇ ਹਜੇ ਵੀ ਪਏ ਆ ਵਾਧੂ, ਪਰ ਫੈਮਿਲੀ ਕਾਰਡ ਵੀ ਸੀਗੇ, ਇੰਨਾ ਕੋਈ ਗੱਲ ਹੈ ਨਹੀਂ ਸੀਗੀ। ਪ੍ਰੋਗਰਾਮ ਸੋਹਣਾ ਕਰਾਇਆ ਉਹਨਾਂ ਨੇ, ਬਹੁਤ ਵਧੀਆ ਸੀਗਾ, ਪਰ ਜਨਤਾ ਬਹੁਤ ਹੈ।
ਹਰਭਜਨ ਵੀ ਆਇਆ ਸੀ। ਹਰਭਜਨ।
ਹਰਭਜਨ ਵੀ ਆਇਆ ਸੀ, ਖਿਲਾੜੀ ਪੰਜਾਬ ਦਾ। ਹੁਣ ਆਪਾਂ ਵੜ ਜਾਂਦੇ ਘਰੇ, ਫਿਰ ਤੁਰਦੇ ਆ।
ਆ ਪਾਸ ਵੀ ਰਹਿ ਗਏ ਵੀਆਈਪੀ ਆ ਪਏ ਲੈ।
ਕਿੰਨੇ ਪਏ?
ਹਲੋ ਹਲੋ, ਹੈ ਨਹੀਂ ਉੱਥੇ ਉੱਥੇ ਉਹੀ ਬਸ। ਨਾ ਪ੍ਰੋਗਰਾਮ ਤਾਂ ਬਹੁਤ ਸੋਹਣਾ ਕਰਾਇਆ ਵੀ ਤੇ, ਪਰ ਉਹਨਾਂ ਨੇ ਉਹ ਥੋੜਾ ਜਿਹਾ ਜ਼ਿਆਦੇ ਕਰੀ ਬੈਠੇ ਆ। ਜੋਤੀ ਨੂਰਾ, ਜੋਤੀ ਨੂਰ ਆਈ ਸੀਗੀ।
ਹਾਂ, ਜੋਤੀ ਨੂਰਾ।
ਫੈਮਿਲੀ ਕਾਰਡ ਵੀ ਸਾਡੇ ਕੋਲੇ, ਉਹ ਕਿੱਧਰ ਗਏ? ਗੁਲਾਬੀ ਜੀ ਕਿੱਧਰ ਗਏ ਕਿ ਦੇ ਜਾਂਦੇ?
ਉਹ ਤੋਂ ਵੀਆਈਪੀ ਵਾਲੇ ਕਾਰਡ।